ਤਾਂ ਮਰ ਗਈਆਂ। ਜਿਹੜਾ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਉਹਨਾਂ ਦੀ ਕੋਈ ਘਰਾਂ ਦੇ ਵਿੱਚ ਪਾਣੀ ਵੜ ਗਿਆ, ਪਲੱਸ ਉਹਨਾਂ ਦੇ ਪਸ਼ੂਆਂ ਦਾ ਮਾੜਾ ਹਾਲ ਹੈ। ਸਰਕਾਰ ਦਾ ਇੱਕ ਵੀ ਬੰਦਾ ਨਹੀਂ ਬ੍ਰਦਰ ਆਇਆ ਹੈਂ। ਕਹਿੰਦੇ ਡੀਸੀ ਸਾਹਿਬ ਵੀ ਆਏ ਆ ਪਿਛਲੇ ਹਫਤੇ ਦੋ।
ਬਿਲਕੁਲ ਬਿਲਕੁਲ
ਉਧਰ ਹਰੀਕੇ ਵਾਲੇ ਬੰਨੇ ਹਰੀ।
ਖੰਭਿਆਂ ਦੇ ਨਾਲ ਨਾਲ ਉਹ ਸਿੱਧਾ ਉਹ ਤੁਹਾਨੂੰ ਉੱਚਾ ਢਾਇਆ ਜੀ ਉਹਦੇ ਨਾਲ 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 ਸਿੱਧਾ ਹੀ ਅੱਗੇ ਨੂੰ ਚੱਲ ਜਾਣਾ।
ਕਰਨਾ ਉਹ ਤੋਂ ਗਾਣੇ
ਇਹਦੇ ਸਾਰਾ ਸਰਵੇ ਹੋਇਆ, ਸਾਰਾ ਕੁਝ ਹੋਇਆ ਪਿਆ ਜੀ।
ਅੱਛਾ, ਜੇ ਉਹ ਬਣ ਜੇ ਤਾਂ ਫਿਰ ਕੰਮ
ਹਾਂਜੀ, ਉੱਤੇ ਸੜਕ ਬਣ ਜੇ, ਨਾਲੇ ਦਾ 12 ਪਿੰਡਾਂ ਦੀ ਲਿੰਕ ਹੋ ਜੇ ਤੇ ਨਾਲੇ ਇਹ ਪੱਕੀ, ਜਿੱਦਾਂ ਹੁਣ ਉਹ ਪਰਲੇ ਪਾਸੇ ਜਿਹੜੀ ਉਹ ਨਹੀਂ ਨਾ ਟੁੱਟਦੀ ਜੀ, ਇਹ ਤੇ
ਫਿਰ ਕੋਈ ਨੁਕਸਾਨ ਨਹੀਂ ਹੁੰਦਾ। ਜੇ ਉਹ ਬਣ ਜਾਂਦੀ ਹੈ, ਸੜਕ ਬਣ ਜੇ, ਕੋਈ ਨੁਕਸਾਨ ਨਹੀਂ।
ਆਪਣੇ ਖਿੱਚ ਲੈ ਕੋਈ ਬੰਨੇ ਜਾਂਦੀ ਹੈ
ਭਾਈ ਦੀ ਖਿੱਚੀ ਕਰੀ ਰਿਕੁਆਇਰ ਹੋ ਜੇ ਨਾ ਉਹ ਜ਼ਮੀਨ ਅੱਗੇ ਥੱਲੇ ਪਿੰਡਾਂ ਦੇ ਵਿੱਚ ਰਿਕੁਆਇਰ ਕੀਤੀ ਵੀ ਆ।
ਔਰ ਵਿੱਚੋਂ ਖਾਲ ਦਿੱਤੀ ਜਾਵੇ, ਖਾਲ ਦਿੱਤੀ ਜਾਵੇ ਜੀ ਦਰਿਆ।
ਥੱਲੇ ਹਰੀਕੇ ਥੱਲੇ ਪਿੰਡ ਪੈਂਦੇ ਆ। ਹਾਂਜੀ, ਉਹਨੂੰ ਰਿਕੁਆਇਰ ਕਰ
ਰਿਕੁਆਇਰ ਕਰਕੇ ਸਿੱਧੀ ਸਿੱਧੀ ਦੇ ਸਿੱਧੀ ਕਰਾ।
ਸਾਡੀਆਂ ਨੰਬਰੀ ਜ਼ਮੀਨਾਂ ਦੇ ਵਿੱਚ ਦਰਿਆ ਜਦੋਂ ਹੁਣ ਨੰਬਰੀ ਜ਼ਮੀਨਾਂ ਦਰਿਆ ਵਗ ਰਿਹਾ, ਪਟਵਾਰੀ ਰਿਪੋਰਟ ਤਿਆਰ ਕਰ ਦਿੰਦਾ ਵੀ ਦਰਿਆ ਮੁਰਦਾ, ਦਰਿਆ ਮੁਰਦਾ ਲਿਖ ਦਿੰਦੇ, ਜ਼ਮੀਨ ਉੱਤੇ ਬੰਦਾ ਲਿਮਟ ਨੂੰ ਬਣਾ ਸਕਦਾ ਨੰਬਰੀ ਜ਼ਮੀਨ।
ਦਰਿਆ ਜਿਹੜਾ
ਮੁੱਦਾ ਤੁਸੀਂ ਕਹਿੰਦੇ ਵੀ ਜਿਹੜੀਆਂ ਦਰਿਆ ਦੀ ਮਾਰਚ ਹੈ,
ਮਾਰ ਕੇ ਲਿਖ ਦਿੰਦੇ ਵੀ ਦਰਿਆ ਨੇ ਖਰਾਬ ਕਰ ਨਾ ਨਾ ਦਰਿਆ ਵਗ ਰਿਹਾ।
ਦਰਿਆ ਵਗਦਾ ਸੀ, ਉਹ ਦੂਜੇ ਖੰਭੇ ਤੋਂ ਪਰਲੇ ਬੰਨੇ ਆ ਬੰਨ ਕਰਕੇ ਉਹ ਇਹਨਾਂ ਦੀ ਆ ਗਿਆ ਜੀ।
ਦਰਿਆ ਮੁਰਦੇ ਦਾ ਕੀ ਗੱਲ ਹੈ?
ਕਿ ਇਹਨਾਂ ਦੀ ਪੈਲੀ 'ਚ ਦਰਿਆ ਵਗ ਰਿਹਾ, ਕੋਈ ਚ ਕਦੀ ਫਸਲ ਨਹੀਂ ਲੱਗੀ, ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਣਾ।
ਬੰਦ ਪੱਕਾ ਮਿਲਣਾ ਚਾਹੀਦਾ।
ਨਾ ਬੈਂਕ
ਮੈਂ ਕਰਦਾ ਮਾਈਕ
ਮਿੱਟੀ ਹੋ ਗਈਆਂ।
ਕੋਈ ਨਹੀਂ, ਮੈਂ ਫੜਦਾ ਕੋਈ ਜਾਣਾ।
ਕੋਈ ਨਹੀਂ ਕਰ ਨਹੀਂ ਫੋਟੋ ਤੁਸੀਂ ਭਾਜੀ ਸਾਰਾ ਕੁਝ ਆਪੋ ਆਪਣਾ ਆਪਣਾ ਨਹੀਂ ਯਾਰ, ਨਹੀਂ ਫੋਟੋ ਨਹੀਂ ਮਿਲਦੀ।
ਸਾਰਾ ਨਹੀਂ
ਤੇ ਫੋਟੋ ਦੇ ਦੇਣਾ।
ਦਰਿਆ
ਮੇਰੇ ਤੋਂ ਮੈਂ ਵੀ ਤੁਹਾਡੇ ਅੱਗੇ ਫੋਟੋ ਜਿਹੜੇ ਮੇਰੇ ਤੋਂ ਮੈਂ ਤੁਹਾਨੂੰ ਭੇਜ ਦੂੰ।
ਸਾਡਾ ਧੁੰਦੇ ਦਾ ਸਾਡਾ ਦਰਿਆ ਜਿਹੜਾ ਵਾ
ਇਹ ਚੋਂ 300 ਕਿੱਲਾ ਧੁੰਦੇ ਦਾ ਵਾ। ਪਿੰਡ ਲਾ ਲਓ ਹਰੀਕੇ
ਜਿਹੜੀ ਨੰਬਰੀ ਜ਼ਮੀਨ ਹੈ ਉਹਦੇ ਵਿੱਚ ਦੀ ਵਗਦਾ।
ਉਹਦੇ ਵਿੱਚ ਵੀ ਵਗਦਾ ਜੀ।
ਵਿੱਚ ਦੀ ਵਗਦਾ।
ਇਹ ਜਾਂਦਾ ਹੈ ਨਾ ਜੀ, ਐ ਜਾਂਦਾ।
ਹੁਣ ਆਹ ਸਾਹਮਣੇ ਤੁਸੀਂ ਸਾਹਮਣੇ ਨਿਗਾਹ ਮਾਰੋ, ਸਾਰੀ ਜਿੰਨੀਆਂ ਮੋਟਰਾਂ ਫਿਰ ਧੁੰਦੇ ਡੁੱਬੀਆਂ ਜੀ।
ਭਾਈ ਦੇ ਹਲਕਾ ਪੈਂਦਾ ਉੱਥੇ ਤੱਕ।
ਇਹ 20 ਪਿੰਡ ਪੈਂਦੇ ਆ ਜੀ ਸਾਡੇ। We can raise it parliament ਵਿੱਚ 40,000 ਜਿਹੜੀ ਜ਼ਮੀਨ ਹੈ, ਉਹਨਾਂ ਕਿਸਾਨਾਂ ਦਾ ਕਸੂਰ ਕੀ ਹੈ, ਦੱਸੋ?
ਸਰ, 17,000 ਏਕੜ ਤਾਂ ਆਹ ਜ਼ਮੀਨ ਹੈ ਜਿਹੜੀ ਡੁੱਬ ਜਾਂਦੀ ਸਾਡੀ।
ਮੈਂ ਤਾਂ ਉਹੀ
ਆ ਫੜ ਯਾਰ, ਵਾਧੂ ਹੋ ਗਿਆ।
ਜਾਇਜ਼ ਹੈ ਜਿਹੜੀ ਬੰਦ ਪਰਲੇ ਬੰਨੇ ਡੁੱਬਦੀ ਹੈ ਹਰ ਸਾਲ।
ਵੀਰੇ ਵੀਰੇ, ਮੈਂ ਜਾਵਾਂ ਪਰ
ਆਈਡੀਆ ਖਿਲਾਰ ਕੇ ਲਾਈ ਜਗ੍ਹਾ ਸਾਰੀਆਂ ਸ਼ੋਅ ਕਰਨੀਆਂ।
ਇਹ ਵੱਖਰੀ ਹੈ ਜੀ, ਇਹ ਬੰਨ ਤੋਂ ਬਾਹਰ ਹੈ।
ਜਿਹੜਾ ਉਹ ਪੈਂਦੇ ਦੇ ਜਿਹੜਾ ਬੰਨ ਤੇ ਵੱਡੇ ਨੇ, ਉਹ ਤਰਨਤਾਰਨ ਜ਼ਿਲ੍ਹੇ ਦੇ ਹੱਕ ਆ, ਅਸੀਂ ਉਹਦੇ ਨਾਲ ਲੈ ਸਕਦੇ ਹਾਂ ਜ਼ਮੀਨ। ਸਾਨੂੰ ਦਰਿਆ ਵਾਲੇ ਬੰਨੇ ਕਰਨਾ
40,000 ਆਏ ਵਾਰੀ ਡੁੱਬਦੀ।
ਪਿਛਲੇ ਸਾਲ ਨਹੀਂ ਡੁੱਬੀ, ਇੱਕ ਸਾਲ ਨਿਕਲਿਆ ਵਿੱਚੋਂ ਤੇਈ ਦੇ
ਜਿਹੜੀਆਂ ਸ਼ੋਅ ਹੋਣ ਸਾਰੀਆਂ। ਇਹ ਨਹੀਂ ਕਰਨਾ
ਪਿਛਲੇ ਸਾਲ ਸਾਲਾ
ਵਿੱਚ ਵੀ ਦੇਈ ਤਾਂ ਰੇਤ ਪਈ ਆ।
ਯਾਰ, ਪਿਛਲੇ ਸਾਲ ਮੰਡੀਆਂ ਨੇ ਡੋਬ ਦਿੱਤੀਆਂ, ਕੀ
ਆਹ ਮੰਡਿਆ
ਇਦਾਂ ਨਹੀਂ ਕਰਨੀ ਯਾਰ,
ਕੀਤਾ ਆਪਣੇ ਨਾਲ ਆ
ਹਾਂਜੀ
ਇਦਾਂ ਇਦਾਂ ਬੜੀ ਦੀ ਇੱਧਰ ਜਿਹੜੀਆਂ ਸਾਰੀਆਂ ਦੇਣਾ ਤੂੰ ਗੁੱਛੀ ਮੁੱਛੀ ਕਰ ਦਿੰਦਾ।
ਹੁਣ ਉਹ ਸਾਡੇ ਰੋਡ ਆਇਆ।
ਹਲੇ ਕਿਦਾਂ? ਆ ਜਾ, ਆ ਜਾ, ਅੱਗੇ ਆ, ਅੱਗੇ
ਕੱਲੀ ਕੱਲੀ ਕਰਨੀ ਸਾਰੀਆਂ ਬਾਹਰ,
ਆ ਜਾ, ਆ ਜਾ, ਆ ਜਾ।
ਇਕੱਠੀਆਂ ਨਹੀਂ ਕਰਨੀਆਂ।
ਕੀ ਹਾਲ ਹੈ?
ਕੁਛ ਨਾ
ਸਾਈਡ ਤੇ ਹੋ ਜਾਣਾ ਵੀਰ, ਇਹਨਾਂ ਨੂੰ ਮਾੜਾ ਸਾਈਡ ਤੇ ਕਰ ਦੋ ਨਾ ਜਿਹੜੇ ਗਾੜੀ ਖਲੋਤੇ ਆ।
ਇੱਦਾਂ
ਚਲੋ
ਗਾੜੀ ਖਲੋਣ ਲਈ ਤਾਂ ਭਾਜੀ ਆਏ ਅੱਜ ਸਾਰੇ। ਅਸੀਂ ਕਿੱਥੇ ਕਰਦੀ
ਚਾਰ ਕੁ ਰੱਖੀਆਂ ਹੈਗੀਆਂ, ਇਕੱਠੀਆਂ ਨਾ ਕਰੀ।
ਗੱਲ ਕਰਨੀ ਹੈ ਆਪਾਂ ਇਹਦੇ ਤੇ।
ਹਾਂਜੀ ਹਾਂਜੀ ਸਰ, ਪਿੱਛੇ ਥੋੜਾ ਪਿੱਛੇ ਹੋ ਜਾਓ ਸਰ।
ਅੱਗੇ ਕਰਨੀ ਆ ਵੀ।
ਚਲੋ ਗੱਲ ਇਹ ਹੈ,
ਥੋੜਾ ਪਿੱਛੇ ਹੋ ਜਾਓ ਸਰ।
ਮਾੜਾ ਭਾਈ, ਮਾੜਾ ਮਾੜਾ ਥੋੜਾ ਥੋੜਾ ਪਿੱਛੇ ਹੋ ਜਾਈਏ ਯਾਰ, ਗੋਹੇ ਤੋਂ ਮਾੜਾ ਪਿੱਛੇ।
ਆ ਗੋਏ ਪਿੱਛੇ ਹੋਈਏ ਜੀ ਇੱਥੋਂ। ਕੋਈ ਨਹੀਂ ਸਰ, ਦੇਖ ਇੱਥੇ ਕਿੱਦਾਂ ਕਰਾਂਗੇ ਯਾਰ,
ਤੇ ਜਿਹਨਾਂ ਨਾ ਪਰੇ ਕਰ, ਪਰੇ ਲੈ ਜਾਓ ਉੱਥੇ ਪਰਲੇ ਪਾਸੇ ਕਰ ਲਓ।
ਪਿੱਛੇ ਹੋ ਜਾਓ ਯਾਰ, ਕਰਨਾ ਯਾਰ।
ਆਲੂ ਪਨੀਰ ਚਲਾਓ
ਹਾਂ, ਇਹੀ
ਇਹਦੇ ਵਾਸਤੇ ਜਿਹੜਾ ਉਹ ਤੁਸੀਂ ਦੀ ਗੱਲ ਕਰਦੇ ਆ ਸਿੱਕੀ ਸਾਹਿਬ, ਬੰਨ ਦੀ ਤੇ ਉੱਤੇ ਸੜਕ ਬਣ ਜੇ ਤਾਂ ਸਾਡੀ ਜਿਹੜੀ ਪਰਲੇ ਪਾਸੇ 17,000 ਏਕੜ ਜ਼ਮੀਨ ਡੁੱਬਦੀ ਆਏ ਵਾਰੀ ਉਹ ਨਾ ਡੁੱਬੇ, ਇਹੀ ਹੈ ਨਾ?
ਹਾਂਜੀ ਹਾਂਜੀ।
ਇਹ ਜਿਹੜਾ ਕੰਮ ਹੈ ਮੇਰਾ ਖਿਆਲ ਇਹ ਕਰੋੜਾਂ ਦਾ ਕੰਮ ਹੈ, ਵੀ 25-30 ਕਰੋੜ ਰੁਪਏ ਦਾ ਕੋਈ ਲਗਭਗ ਦਾ, ਜਿਹਦਾ ਸਰਵੇ ਸਿੱਕੀ ਸਾਹਿਬ ਨੇ ਕਰਾਇਆ ਹੋਇਆ। ਇਹ ਮੈਨੂੰ ਲੱਗਦਾ ਕਿ ਸਾਨੂੰ ਜਿਹੜਾ road and highway minister Nitin Gadkari ਹੈ, ਜਾਂ ਤਾਂ ਸਰਕਾਰ ਬਣਾਵੇ Punjab ਦੀ, ਉਹ ਹੈ ਨਹੀਂ ਆਪਣੇ ਕੋਲੇ, ਜਾਂ ਸਾਨੂੰ ਉਹ ਸਰਵੇ ਲੈ ਕੇ ਉਹਨੂੰ ਸਿੱਕੀ ਸਾਹਿਬ ਸਾਨੂੰ ਮਿਲਣਾ ਚਾਹੀਦਾ, ਪਹਿਲੀ ਗੱਲ। ਦੂਜੀ ਗੱਲ ਜਿਹੜੀ ਥੋੜੀ 40,000 ਏਕੜ ਵਾਲੀ ਗੱਲ ਹੈ ਵੀ 40,000 ਏਕੜ ਸਾਡਾ ਦਰਿਆ ਜਿਹੜਾ ਤੁਸੀਂ ਕਹਿੰਦੇ ਮੁਰਦਾ ਉਹਦੇ ਚ ਆਉਂਦਾ ਹੈ ਜਮਾਬੰਦੀ ਚ, ਜਿਹਦੇ ਚ ਸਾਨੂੰ ਲੋਨ ਨਹੀਂ ਮਿਲਦਾ, ਜਿਹਦੇ ਚ ਸਾਨੂੰ ਮੁਆਵਜ਼ਾ ਨਹੀਂ ਮਿਲ ਰਿਹਾ। ਸੋ ਉਹਦੇ ਬਾਰੇ ਵੀ ਸਾਨੂੰ ਵਾਟਰ ਰਿਸੋਰਸਸ ਮਿਨਿਸਟਰ ਆ ਜਿਹੜੇ ਥੱਲੇ ਦਰਿਆ ਆਉਂਦੇ ਹੈ, ਉਹਦੇ ਨਾਲ ਮਿਲਣ ਦੀ ਗੱਲ ਹੈ ਵੀ ਇਹਨਾਂ ਦਾ ਸਰਕਾਰ ਇੰਤਜ਼ਾਮ ਕਰੇ, ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੀਆਂ ਹੈ, ਜਾਂ ਤਾਂ ਇਹਨਾਂ ਨੂੰ ਲੋਨ ਮਿਲੇ ਜਾਂ ਇਹਨਾਂ ਨੂੰ ਪੱਕੇ ਤੌਰ ਤੇ ਜਿਵੇਂ ਬਾਰਡਰ ਵਾਲੀਆਂ ਜ਼ਮੀਨਾਂ ਨੂੰ ਪੈਸਾ ਮਿਲਦਾ, ਕੋਈ ਨਾ ਕੋਈ ਆਏ ਸਾਲ ਇਹਨਾਂ ਨੂੰ 20,000 ਰੁਪਇਆ ਕਿੱਲਾ ਜਾਂ 15,000 ਰੁਪਇਆ ਕਿੱਲਾ ਜਾਂ 30,000 ਰੁਪਇਆ ਕਿੱਲਾ ਇਹ ਪੱਕਾ ਬੰਨਿਆ ਹੋਣਾ ਚਾਹੀਦਾ ਇਹਨਾਂ ਨੂੰ ਵੀ ਜੇ ਉਹਦੇ ਚ ਮਾਰਚ ਹੈਗਾ, ਕਿਉਂਕਿ ਜਾਂ ਉਹਨੂੰ ਸਰਕਾਰ ਐਕਵਾਇਰ ਕਰ ਲੇ ਤੇ ਉਹਨੂੰ ਉਹਦੀ ਬਣਦੀ ਜ਼ਮੀਨ ਦੇ ਪੈਸੇ ਦੇ ਤੇ ਅਗਲਾ ਗਾਂਹ ਜਾ ਕੇ ਲੈ ਲੇ। ਅੱਛਾ ਸੁਣ ਲਓ, ਇਹ ਮੈਂ ਸਿੱਕੀ ਸਾਹਿਬ ਤੋਂ ਇੱਕ ਤਾਂ ਉਹਦਾ ਜਿਹੜਾ ਸਰਵੇ ਰਿਪੋਰਟ ਲੈ ਕੇ ਮੈਂ ਇਹਨਾਂ ਨੂੰ ਨਾਲ ਸੱਦੂੰਗਾ। ਦੂਜਾ 40,000 ਵਾਲੀ ਗੱਲ ਤੁਹਾਨੂੰ ਵੀਡੀਓ ਰਿਕਾਰਡਿੰਗ ਆਊਗੀ, ਦੇਸ਼ ਦੀ ਪਾਰਲੀਮੈਂਟ 'ਚ ਬੋਲੂੰਗਾ ਵੀ ਤੇ ਇਹਨਾਂ ਨੂੰ ਮਿਨਿਸਟਰ ਨੂੰ ਵੀ ਮਿਲਾਓ। ਤੀਜੀ ਗੱਲ ਭਾਈ, ਜਿਹੜਾ ਆਪਣੇ ਵੱਸ ਐਵੇਂ ਝੂਠ ਮਾਰ ਦਈਏ ਵੀ ਮੈਂ ਆ ਕੇ ਪੈਸੇ ਵੰਡ ਦਿਆਂ ਕਿੱਲੇ ਦੇ, ਮੇਰੇ ਤੋਂ ਨਹੀਂ ਵੰਡੇ ਜਾਣੇ, ਕਿਉਂਕਿ ਸਰਕਾਰ ਹੈ ਨਹੀਂ। ਸਰਕਾਰ ਹੁੰਦੀ ਤਾਂ ਅੱਜ ਇਹ ਵੀ ਕੰਮ ਹੁੰਦਾ। ਤੀਜੀ ਗੱਲ ਇਹ ਹੈ ਵੀ ਜੋ ਸਿੱਕੀ ਸਾਹਿਬ ਜਾਂ ਤੁਸੀਂ ਪਿੰਡ ਵਾਲੇ ਦੱਸੋਗੇ, ਚਾਰਾ, ਨੀਰਾ, ਪੱਠੇ, ਸਮਾਨ, ਕੋਈ ਟੈਂਟ ਜਾਂ ਕਿਸੇ ਚੀਜ਼ ਦੀ ਉਹ ਕਿਸੇ ਪ੍ਰਕਾਰ ਦੀ ਜਿਹੜੀ ਤੁਸੀਂ ਹੁੰਦੀ ਹੈ, ਜਿਹੜੀ ਸਾਡੇ ਮੁਤਲਕ ਐਜ਼ ਏ ਕਾਂਗਰਸੀ, ਐਜ਼ ਏ MP, MLA ਕਰ ਸਕਦੇ ਆ, ਉਹ ਕੋਈ ਐਸੀ ਸਾਨੂੰ ਲਿਸਟ ਬਣਾ ਦਿਓ। ਜਿੰਨੀ ਮਦਦ ਹੋ ਸਕੀ ਅਸੀਂ Punjab ਚੋਂ ਆਪਦੀ ਕਾਂਗਰਸ ਪਾਰਟੀ ਵਾਲਿਆਂ ਚੋਂ ਜਾਂ ਅਸੀਂ ਕੁਝ ਆਪ ਅੱਜ ਵੀ ਉਹ ਤਿਲ ਫੁੱਲ ਭੇਟਾ ਅਸੀਂ ਪਿੰਡ ਦੀ ਜ਼ਰੂਰ ਮਦਦ ਨਾਲ ਕਰਾਂਗੇ। ਚੌਥੀ ਗੱਲ ਹੈ, ਸਰਕਾਰ ਦੇ ਕੰਨਾਂ ਤੱਕ ਆਹ ਗੱਲ ਪਹੁੰਚਾਉਣ ਦਾ ਕੰਮ, ਰੌਲਾ ਪਾਵਾਂਗੇ, ਤੁਹਾਨੂੰ ਮਿਲਾਂਗੇ, ਦੱਸਾਂਗੇ, ਤਾਂ ਸ਼ਾਇਦ ਕੋਈ ਸਰਕਾਰੇ ਦਰਬਾਰੇ ਜਿਹੜੇ ਲੇਟ ਆਉਂਦੇ ਆ ਪਹਿਲਾਂ ਆ ਜਾਣ, ਜਿਨ੍ਹਾਂ ਦੀਆਂ ਮਰ ਗਈਆਂ ਫਸਲਾਂ ਉਹਨਾਂ ਦਾ ਕੋਈ ਚੀਜ਼ ਵੇਲੇ ਨਾਲ ਦੇ ਦੇਣ। ਇਹਦੀ ਲੜਾਈ ਲੜਾਂਗੇ, ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਹਾਂ ਦਾ ਨਾਰਾ, ਲੜਾਈ ਪੱਕੇ ਤੌਰ ਤੇ ਤੁਹਾਨੂੰ ਪਤਾ ਲੱਗੂਗਾ। ਸਿੱਕੀ ਸਾਹਿਬ ਉਹ ਵੀਡੀਓ ਤੁਹਾਡੇ ਕੋਲ ਭੇਜਣਗੇ ਵੀ ਪਾਰਲੀਮੈਂਟ ਵਿੱਚ ਰਾਜੇ ਵੜਿੰਗ ਨੇ ਖਡੂਰ ਸਾਹਿਬ ਦੇ ਤੁਸੀਂ ਬੰਦੀ ਦੇ ਜਿਹੜੀਆਂ ਜ਼ਮੀਨਾਂ ਹੈਗੀਆਂ, ਜਿਹੜੀਆਂ ਦਰਿਆ ਮੁਰਦਾ ਕਹਿੰਦੇ, ਉਹਦੀ ਗੱਲ ਹੈ। ਇਹ ਸਵਾਲ ਲਾਉਂਗਾ। ਹੁਣ ਤੁਸੀਂ ਦੱਸੋ ਕੀ ਕਹਿਣਾ।
ਹੁਣ ਜਿਸ ਤਰ੍ਹਾਂ ਮੰਨ ਲਓ ਸਾਡੇ ਸਾਰੇ ਗਰੀਬ ਸਿੰਘਾਂ ਦੇ ਘਰ ਐ ਸੀ ਭਾਈਚਾਰੇ ਦੇ ਘਰਾਂ 'ਚ ਪਾਣੀ ਵੜਿਆ, ਕੋਈ ਪ੍ਰਸ਼ਾਸਨ ਦਾ ਬੰਦਾ ਅੱਗੇ ਜਦੋਂ ਹੜ੍ਹ ਆਉਂਦੇ ਹੁੰਦੇ ਸੀ ਨਾ ਪਹਿਲੀਆਂ ਸਰਕਾਰਾਂ ਵੇਲੇ ਵੀ ਮੂੰਹ ਖੁਰ ਦੇ ਟੀਕੇ ਜਾਂ ਘਰਾਂ ਦੇ ਵਿੱਚ ਉਹ ਗੈਸ ਜੀ ਮਾਰ ਦਿੰਦੇ ਸੀ ਤੇ ਮੱਛਰ ਮੁੱਛਰ ਇੰਨੀ ਸਮੈਲ ਆ ਰਹੀ ਘਰਾਂ ਦੇ ਵਿੱਚ ਜੇ ਮੈਂ ਨਾ ਇੱਥੇ ਝੋਨੇ, ਚਲੋ ਝੋਨੇ ਤਾਂ ਖਰਾਬ ਹੋਣ।
ਯੈਸ, ਤੁਹਾਡਾ ਡੀਸੀ ਕੌਣ? ਸ਼ਮਿੰਦ, ਮੇਰਾ ਫੋਨ ਲਿਓ। ਤੁਹਾਡਾ ਡੀਸੀ ਕੌਣ ਹੈ?
ਹਾਂਜੀ,
ਤੁਹਾਡਾ ਡੀਸੀ ਰਾਹੁਲ
ਕੋਈ ਇੱਥੇ ਮੈਡੀਕਲ ਟੀਮ ਨਹੀਂ ਆਈ ਇਹਨਾਂ ਘਰਾਂ 'ਚ।
ਪਰੀਕ
ਮਿਲਾਉਂਗੇ? ਆ ਮੇਰਾ ਫੋਨ ਕਿੱਥੇ ਹੈ ਕਾਕਾ?
ਹਾਂਜੀ ਸਰ। ਇਹਨਾਂ ਗਰੀਬਾਂ ਘਰਾਂ ਦੀਆਂ ਕੰਧਾਂ ਬਹਿ ਗਈਆਂ, ਕੋਈ
ਕੋਈ ਨਹੀਂ ਆਇਆ,
ਇਧਰ ਕਿਤੇ
ਨਹੀਂ ਆਇਆ,
ਸਰਕਾਰ ਦਾ ਕੋਈ ਬੰਦਾ
ਇਹਨਾਂ ਨੇ ਜਾਣਾ।
ਕੋਈ ਨਹੀਂ ਆਇਆ,
ਨਹੀਂ ਆਇਆ।
ਐਮਐਲਏ ਵੀ ਨਹੀਂ ਆਇਆ ਜੀ।
ਐਮਐਲਏ ਵੀ ਨਹੀਂ ਆਇਆ।
ਕਿਸੇ ਨੇ ਕੀ ਹੁਣ ਐਮਐਲਏ ਨਹੀਂ ਆਇਆ ਜੀ।
ਯਾਰ ਉਹ ਤਾਂ ਜਿਹੜੇ ਐਮਐਲਏ ਤੁਸੀਂ ਬਣਾਤੇ ਉਹਨਾਂ ਨੇ ਤਾਂ ਅਗਲੀ ਵਾਰੀ ਬਣਨਾ ਨਹੀਂ, ਉਹ ਕਹਿੰਦੇ ਅਸੀਂ ਤਾਂ ਲੜਨਾ ਨਹੀਂ, ਜੋ ਲੁੱਟਣਾ ਸੀ ਲੁੱਟ ਲਿਆ ਆਪਦਾ।
ਫਿਰ ਕਾਂਗਰਸ ਸਰਕਾਰ ਹੀ 12,000 ਰੁਪਇਆ ਖਰਾਬਾ ਆਉਂਦਾ ਪ੍ਰਧਾਨ ਜੀ, 12,000।
ਹੁਣ ਇੱਕ
ਇਹ ਪਿਛਲੀ ਵਾਰ ਜਿਹੜਾ ਆਇਆ 23 ਚ 6800 ਰੁਪਇਆ, ਉਹ ਵੀ ਸੈਂਟਰ ਨੇ ਜਿਹੜਾ ਦਿੱਤਾ।
ਉਹ ਮੈਂ ਤਾਂ ਇਸ ਕਰਕੇ ਨਹੀਂ ਆਪਦੀ ਗੱਲ ਕੀਤੀ, ਅਗਲਾ ਕਹਿੰਦਾ ਆਪਦੀ ਗੱਲ ਸਲਾਉਣ ਨੂੰ ਆਏ ਹੈ।
ਨਹੀਂ, ਅਸੀਂ ਕਹਿੰਦੇ ਆ ਨਾ ਜਿਹਨੂੰ ਮਿਲਦਾ ਰਿਹਾ, ਜਿਹੜੇ ਲੈਂਦੇ ਰਹੇ ਆ ਕਾਂਗਰਸ
ਪਰ ਬਿਲਕੁਲ ਸਾਡੀ ਸਰਕਾਰ ਵੇਲੇ ਕੁਝ ਨਾ ਕੁਝ ਜ਼ਰੂਰ ਉਪਰਾਲਾ।
ਆਉਂਦਾ ਰਿਹਾ ਜੀ, ਮੁਆਵਜ਼ਾ ਆਉਂਦਾ ਰਿਹਾ।
ਆਉਂਦਾ ਰਿਹਾ ਜੀ।
ਕਿੱਥੇ ਆ ਫੋਨ ਬਈ? ਬੁਲਾਇਆ
ਬਿਜ਼ੀ ਹੋਣ।
ਡੀਸੀ।
ਚੱਕ ਨਹੀਂ ਰਹੇ ਜੀ।
ਆਓ ਜੀ ਫਿਰ ਅੱਗੇ ਆਪਾਂ ਚੱਲ।
ਇੱਕ ਮਿੰਟ ਸਰ, ਡੀਸੀ ਦਾ ਬਰਦਰ ਕਿਹੜਾ ਪਿੰਡ ਹੈ?
ਧੁੰਦਾ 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 ਟਾਈਪ।
ਧੁੰਦਾ। ਹੈਲੋ ਰਾਹੁਲ ਜੀ, ਸਤਿ ਸ਼੍ਰੀ ਅਕਾਲ ਬ੍ਰਦਰ, ਕੀ ਹਾਲ ਹੈ? ਬ੍ਰਦਰ ਯਾਰ ਮੈਂ ਖੜਾ ਧੁੰਦੇ ਪਿੰਡ ਖਡੂਰ ਸਾਹਿਬ ਹਲਕੇ ਦਾ, ਸਿੱਕੀ ਸਾਹਿਬ ਵੀ ਨਾਲ ਖੜੇ ਹੈ, ਦਰਿਆ ਦੇ ਨਾਲ, ਗੋਇੰਦਵਾਲ ਦੇ ਨਾਲ। ਯਾਰ ਦਰਿਆ ਤਾਂ ਵਗ ਗਿਆ, ਵਗ ਹੀ ਰਿਹਾ, ਜ਼ਮੀਨਾਂ ਜਿਹੜੀਆਂ ਮਰ ਗਈਆਂ ਸੀ ਉਹ ਤਾਂ ਮਰ ਗਈਆਂ, ਜਿਹੜਾ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਉਹਨਾਂ ਦੀ ਕੋਈ ਘਰਾਂ ਦੇ ਵਿੱਚ ਪਾਣੀ ਵੜ ਗਿਆ, ਪਲੱਸ ਉਹਨਾਂ ਦੇ ਪਸ਼ੂਆਂ ਪੁਸ਼ੂਆਂ ਦਾ ਮਾੜਾ ਹਾਲ ਹੈ। ਸਰਕਾਰ ਦਾ ਇੱਕ ਵੀ ਬੰਦਾ ਨਹੀਂ ਬ੍ਰਦਰ ਆਇਆ ਹੈ।
ਕਹਿੰਦੇ ਡੀਸੀ ਸਾਹਿਬ ਵੀ ਆਏ ਆ ਪਿਛਲੇ ਹਫਤੇ ਦੋ।
ਨਾ, ਸਾਡੇ ਪਿੰਡ ਬਿਲਕੁਲ ਨਹੀਂ, ਬਿਲਕੁਲ
ਉਧਰ ਹਰੀਕੇ ਵਾਲੇ ਬੰਨੇ
ਉਹ ਬੋਰਡ ਹੁੰਦਾ ਕੋਈ
ਨਾ ਨਾ, ਹੋਰ ਪਿੰਡਾਂ 'ਚ ਗਏ ਸਾਡੇ।
ਮੁੰਡੇ ਹਰੀ।
ਨਹੀਂ, ਉਹ ਮੋਢੇ ਖੁਰਦ ਗਏ ਜੀ, ਇੱਥੇ ਨਹੀਂ ਕੋਈ ਆਇਆ। ਸਾਰੇ ਪਿੰਡ ਦੀ ਪੰਚਾਇਤ ਖੜੀ ਹੈ ਜਨਾਬ।
ਮੁੰਡਾ ਪਿੰਡ ਗਏ ਜੀ।
ਮੁੰਡਾ ਪਿੰਡ ਗਏ ਹੋ ਤੁਸੀਂ, ਮੁੰਡਾ ਪਿੰਡ ਗਏ ਹੋ ਜਨਾਬ, ਇੱਥੇ ਜ਼ਰੂਰ ਕੋਈ ਨਾ ਕੋਈ ਬੰਦਾ ਭੇਜੋ, ਇੱਥੇ ਹਾਲਾਤ ਬਹੁਤ। ਹਾਂਜੀ, ਨਾਇਬ ਤਹਿਸੀਲਦਾਰ ਹੁਣੇ ਆਊਗਾ। ਚਲੋ ਮਿਹਰਬਾਨੀ, ਇਹ ਜ਼ਰੂਰੀ ਹੈ ਬ੍ਰਦਰ, ਕਮ ਸੇ ਕਮ ਗਰੀਬਾਂ ਦੇ ਕੋਈ ਪਸ਼ੂਆਂ ਨੂੰ ਦਵਾਈ ਜਾਂ ਕੋਈ ਹੋਰ ਜਿਹੜਾ ਛੋਟਾ ਮੋਟਾ ਕੰਮ ਆ ਉਹ ਤਾਂ ਕਰੋ।
ਖਾਣਾ ਤੇ ਪਾਉਣਾ ਤੇ ਪੱਠੇ।
ਓਕੇ।